ਪੱਚੀ ਤੀਹ ਟਰਾਂਸਫਾਰਮ ਸੀ ਜਿਹੜੇ ਐਤਕੀਂ ਲੈ ਗਏ। ਦਰਿਆ ਬੜੀ ਦੂਰ ਚੱਲਦਾ ਸੀ, ਚੱਲਦਾ ਚੱਲਦਾ ਕੱਟਦਾ ਕੱਟਦਾ ਉਹਨੇ ਥਾਂ ਆ ਆ ਗਿਆ ਤਾਰਾਂ ਦੇ ਬਿਲਕੁਲ ਨੇੜੇ। ਇਹ ਜੇਕਰ ਇੱਥੇ ਕੋਈ ਸਰਕਾਰ ਇੰਤਜ਼ਾਮ ਨਹੀਂ ਕਰਦੀ ਨੋਚਾਂ ਬਾਰੇ ਜਾਂ ਕੁਛ ਵੀ, ਤੇ ਤਾਰ ਵੀ ਜਾਏ ਦੀ, ਸਾਡੇ ਪਿੰਡ ਦਾ ਨੁਕਸਾਨ ਹੋਵੇਗਾ, ਆ ਮਗਰਲੀ ਖੇਤੀ ਵੀ ਸਾਰੀ ਜਾਏ ਦੀ। ਇੱਧਰਲੀ ਤਾਂ ਖੇਤੀ ਬਰਬਾਦ ਹੋ ਗਈ, ਪਰ ਇੱਧਰ ਕਿਹੜੇ ਸੁੱਕੀਆਂ ਥਾਵਾਂ ਤੇ ਪਿੰਡ ਬੈਠੇ ਨੇ, ਇਹ ਪਿੰਡਾਂ ਨੂੰ ਵੀ ਖਤਰਾ ਹੈ। ਤੇ ਇਹ ਪਾਣੀ ਚੱਲਦਾ ਚੱਲਦਾ ਹੁਣ ਇਵੇਂ ਹੀ ਨਤਾਰ ਹੀ ਇੱਥੇ ਬਣਾ ਲਈਏ। ਇੱਥੇ ਘੱਟ ਤੋਂ ਘੱਟ ਪੱਚੀ ਤੀਹ ਫੁੱਟ ਡੂੰਘਾ ਹੋ ਗਿਆ। ਆਹ ਕਿਤੇ ਰੁੱਖ ਜਿਹੇ ਲੱਗੇ ਖੜੇ, ਇੱਥੇ ਟਰਾਂਸਫਾਰਮ ਸੀ, ਇੱਥੋਂ ਇਵੇਂ ਟਰਾਂਸਫਾਰਮ ਹੈਗੀ ਸੀ, ਪੈਲੀਆਂ ਨੇ ਢਾਹ ਤੇ ਐ ਕਿ ਇੱਥੇ ਆ ਤੇ ਆਰਾ ਨਾ ਚੱਲਣ ਦਾ ਗੇਟ ਬਣਾ ਲਿਆ। ਜੇ ਸਰਕਾਰ ਇਹਨੂੰ ਨੋਚਾਂ ਪਾਵੇ, ਕੋਈ ਇੱਥੇ ਤਿੰਨ ਚਾਰ ਨੋਚਾਂ ਪਾ ਜਾਣ, ਪਿੱਛੇ ਦਰਿਆ ਹੋ ਜਾਵੇ, ਫਿਰ ਇੱਥੇ ਕੋਈ ਚੱਲ ਸਕਦਾ ਕੰਮ ਨਹੀਂ। ਤੇ ਪੈਲੀ ਤਾਂ ਗਈ, ਪਰ ਆਗਾ ਪਿੰਡ ਵੀ ਨਾਲ ਹੱਥ ਜਾਣ ਦੇ। ਇਹ ਇੰਨੇ ਕੁ ਜ਼ਮੀਨ ਇੱਥੇ ਘੱਟ ਤੋਂ ਘੱਟ ਦੋ ਸੌ ਕਿੱਲਾ ਜ਼ਮੀਨ ਲੈ ਗਏ। ਇਹ ਦੋ ਹਜ਼ਾਰ ਸੱਤ ਵਾਲੀ ਪੈਲੀ ਕਿਹੜੀ ਮਾਲਕੀ ਹੋ ਤੇ ਇਹ ਹੁਣ ਇਸ ਟਾਈਮ ਕੱਚੀ ਹੋਈ ਹੈ। ਤੇ ਇਹ ਅਸੀਂ ਤੇ ਮੰਗ ਕਰਨ ਵੀ ਸਾਡੀ ਪੈਲੀ ਵੀ ਆ ਤੇ ਇਵੇਂ ਮਾ ਮਾਲਕੀ ਵਾਪਸ ਆਵੇ, ਮੌਕੇ ਤੇ ਗਰਦਾਵਰੀ ਹੋਵੇ ਤੇ ਸਾਨੂੰ ਇਹਦਾ ਖਰਾਬਾ ਮਿਲੇ। ਸਾਰਾ ਝੋਨਾ ਹੈਗਾ, ਅਸੀਂ ਤੇ ਕੋਈ ਦੂਜੀ ਪੈਲੀ ਨਹੀਂ ਹੈਗੀ, ਝੋਨੇ ਵਾਲੀ ਪੈਲੀ ਸਾਰੀ, ਸਾਰੇ ਝੋਨਾ ਹੈ।
ਤੇ ਉਹ ਕਿਹੜਾ ਹੈ?
ਉਹ ਤਾਂ ਪਾਕਿਸਤਾਨ ਹੈ।
ਤੇ ਆਪ ਆਪ ਪਾਕਿਸਤਾਨ ਦਾ ਇੱਥੇ ਉਹਨਾਂ ਦੀ ਫਿਰ ਚੌਕੀ ਉੱਥੇ। ਇਹ ਸਾਰਾ ਪਾਕਿਸਤਾਨ ਦਾ ਏਰੀਆ, ਪਰ ਆਪਣਾ ਤਾਂ ਉਹ ਰੁੱਖਾਂ ਤੋਂ ਉਰਾ ਹੈ। ਤੇ ਸਾਰਾ ਜਿੰਨਾ ਪਰ ਪਾਕਿਸਤਾਨ ਦਾ ਏਰੀਆ ਉਹ, ਪਰ ਉਹਨਾਂ ਦੇ ਕੀ ਪਤਾ ਡਿੱਗੇ ਨੇ ਕੀ ਕੀ ਹੋਇਆ ਪਿੰਡ ਉਹਨਾਂ ਦੇ ਵੀ। ਪਰ ਨੁਕਸਾਨ ਤਾਂ ਹੋਇਆ ਉਹਨਾਂ ਦੇ, ਪਰ ਆਪਾਂ ਨੂੰ ਆਪਾਂ ਇਹ ਆਪਣਾ ਇੱਧਰਲਾ ਕਿਹੜਾ ਇਲਾਕਾ ਹੈ।
ਤੂੰ ਬੋਲ, ਬੋਲਣ ਬੋਲ ਦੇ।
ਨਹੀਂ, ਮੈਂ ਇੱਥੇ ਬੰਨ ਤੇ ਪਹੁੰਚਿਆ ਹੁਣ ਮੈਂ ਦੇਖਦਾ ਪਾਣੀ।
ਬਾਕੀ ਇੱਥੇ ਖੜ ਦੇਣਾ, ਇੱਥੇ ਕਰ ਸਕਣੇ ਆਪਾਂ। ਇੱਥੋਂ ਕਿਲੋ ਡੇਢ ਕਿਲੋਮੀਟਰ ਨਦੀ ਪਰੇ ਸੀ। ਪੁਰਾਣਾ ਦੋ ਢਾਈ ਸੌ ਕਿੱਲਾ ਜ਼ਮੀਨ ਲੈ ਗਏ ਤੇ ਬੰਨ ਨੂੰ ਖਤਰਾ ਹੋ ਗਿਆ ਫੁੱਲ। ਇੱਥੇ ਨੋਚਾਂ ਚਾਹੀਦੀਆਂ ਨੇ ਤਿੰਨ ਚਾਰ। ਤੇ ਇਹ ਹੁਣ ਪੱਕਾ ਇੱਥੋਂ ਨ- ਇਹ ਬੰਨ ਦੇ ਵਿੱਚੋਂ ਨਾ ਪਾਣੀ ਵੀ ਬਾਹਰ ਸੁੱਕਦਾ ਹੈ, ਨਿਕਲਦਾ ਹੈ। ਤੇ ਇਹ ਸਾਰੀਆਂ ਪੈਲੀਆਂ ਸਾਰੀਆਂ ਜੀ ਦੋ ਸੌ ਕਿੱਲਾ, ਢਾਈ ਸੌ ਕਿੱਲਾ ਪੈਲੀ ਲੈ ਗਏ। ਇਹ ਜੀ ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਕੱਚ ਪੱਕੀਆਂ ਪੈਲੀਆਂ ਨੇ ਦੋ ਹਜ਼ਾਰ ਸੱਤ ਵਾਲੀਆਂ ਟੁੱਟੀਆਂ ਹੋਈਆਂ ਨੇ ਤੇ ਇਹਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਤੇ ਸਾਰੀਆਂ ਮੋਟਰਾਂ ਗਏ, ਸੋਲਾਂ ਸਤਾਰਾਂ ਮੋਟਰਾਂ ਗਈਆਂ, ਵਿੱਚ ਟਰਾਂਸਫਾਰਮਰ ਸਭ ਕੁਛ ਗਿਆ ਜੀ।
ਪਿਆਰ ਸਿੰਘ, ਪਿੰਡ ਭੰਮਾ ਜੀ ਰਹਿਣ ਵਾਲਾ। ਸਾਡੀ ਖੇਤੀ ਅੰਗਰਿਆਰੀ ਚਾਰ ਬਾਰ ਤੋਂ ਅੱਗੇ ਗੇਟ ਨੰਬਰ ਇੱਕ ਸੌ ਪਚਾਨਵੇਂ ਤੋਂ ਪਾਰ ਹੈ। ਜਗਦੀਸ਼ ਗੇਟ ਨੇ ਇੱਕ ਸੌ ਤਰਾਨਵੇਂ ਨੰਬਰ ਤੋਂ ਲੈ ਕੇ ਇੱਕ ਸੌ ਪਚਾਨਵੇਂ ਤੱਕ ਦੋ ਸੌ ਕਰੀਬ ਰਕਬਾ। ਜੂਨ ਜੁਲਾਈ ਲੈ ਕੇ ਦੋ ਲਗਾਤਾਰ ਢਾਈ ਮਹੀਨੇ ਪਾਣੀ ਸਾਡੇ ਹੜ੍ਹ ਆਏ ਨੂੰ, ਉਹਦੇ ਆਵਣ ਖਾਤਰ ਸਾਡੇ ਪਹਿਲੋਂ ਤਾਂ ਸਾਰੀਆਂ ਝੋਨੇ ਦੀ ਫਸਲਾਂ ਤਬਾਹ ਹੋ ਗਈਆਂ। ਫਸਲਾਂ ਤਬਾਹ ਹੋਣ ਕਾਰਨ ਜਦੋਂ ਤਗੜਾ ਹੜ੍ਹ ਆ ਉੱਪਰ, ਜਦੋਂ ਪਾਣੀ ਹੋਰ ਜਦੋਂ ਬਣ ਕੇ ਢਾਈ ਤਿੰਨ ਲੱਖ, ਸਾਢੇ ਤਿੰਨ ਲੱਖ ਕਰੀਬ ਛੱਡ ਦਿੱਤਾ ਨੇ। ਸਾਡੇ ਟਰਾਫਰ, ਮੋਟਰਾਂ, ਸਾਡੇ ਜਿੰਨੇ ਦਰਖਤ, ਕਈਆਂ, ਕੁਆੜੀਆਂ, ਜੋ ਸਮਾਨ ਵਿੱਚ ਵਿੱਚ ਦਰਿਆ ਨੇ ਢਾਹ ਲਾਈ।
ਸੰਦ ਬੰਦ ਟਰੈਕਟਰ।
ਸੰਦ ਬੰਜ, ਟਰੈਕਟਰਾਂ ਦੇ ਹੱਲਾਂ ਕਰਾਏ, ਜੋ ਵੀ ਸਾਡੇ ਟਾਇਰ ਢੇਰੀ ਹੋ ਗਿਆ, ਸਾਰੇ ਦਰਿਆ ਵਿੱਚ ਲੋੜ ਕੇ ਲੈ ਗਿਆ। ਸਾਡੀ ਸੂਈ ਜਿੰਨੀ ਚੀਜ਼ ਨਹੀਂ ਨਿਕਲੀ। ਸਰਕਾਰ, ਪ੍ਰਸ਼ਾਸਨ ਸਾਡੇ ਕੋਈ ਹੈਲਪ ਕਰਨ ਵਾਸਤੇ ਅਜੇ ਤੱਕ ਨਹੀਂ ਆਇਆ, ਕੋਈ ਤਿਆਰ ਨਹੀਂ ਆਇਆ ਵੀ ਇਸ ਤਰ੍ਹਾਂ ਵੀ ਇਹਨਾਂ ਨੂੰ ਕੋਈ ਗਰੀਬਾਂ ਨੂੰ ਦੇ ਦਈਏ। ਸਾਡਾ ਰੋਟੀ ਪਾਣਾ ਅੱਜ ਖਤਮ ਹੈ, ਜਮਾਂ ਮਰੇ ਪਏ ਆ। ਸਾਡੀ ਹੁਣ ਬੇਹੱਦੀ ਹੋ ਗਈ, ਰੋਟੀ ਖਾਣੀ ਔਖੀ, ਨੀਂਦ ਨਹੀਂ ਆ ਰਹੀ ਦਿਨ ਪਰ ਰਾਤ।
ਖੇਤੀਬਾੜੀ ਫਸਲ ਫੁਸਲ।
ਪਿੰਡ ਪਮਾਜੀ ਮੈਂ ਰਹਿਣ ਵਾਲਾ, ਗੇਟ ਨੰਬਰ ਇੱਕ ਸੌ ਪਚਾਨਵੇਂ। ਸਾਡੀ ਜ਼ਮੀਨ ਅੰਦਰ ਹੀ, ਮੋਟਰਾਂ, ਝੋਨਾ ਲਾਇਆ ਸੀ, ਸਾਰਾ ਲੁੜ ਗਿਆ, ਮੋਟਰਾਂ ਲੁੜ ਗਈਆਂ ਤੇ ਸਾਡਾ ਚਾਰਾ ਵੀ, ਅਸੀਂ ਚਾਰਾ ਵੀ ਨਹੀਂ, ਪਿੱਛੇ ਖੇਤੀ ਵੀ ਨਹੀਂ ਹੈਗੀ। ਅਸੀਂ ਕਿੱਧਰ ਕੇ ਪੱਠੇ ਲਿਆਈਏ, ਕਿੱਥੋਂ ਪਾਈਏ ਚਾਰਾ? ਤੇ ਸਾਡਾ ਸਭ ਕੁਛ ਲੁੜ ਗਿਆ, ਬਰਬਾਦ ਹੋ ਗਏ। ਦੁਕਾਨਾਂ ਤੋਂ ਸੌਦਾ ਲਈਦਾ ਘਰ ਆ ਜਿਹੜਾ ਸੌਦਾ ਪੱਤਾ, ਉਹਨਾਂ ਨੂੰ ਹੁਣ ਕੀ ਦੀ ਜਵਾਬ ਦਿਆਂਗੇ? ਸਾਨੂੰ ਤਾਂ ਉਹਦੇ ਜੋਗੀ ਵੀ ਕੋਈ ਸ਼ੈ ਨਹੀਂ ਮਿਲੀ ਵੀ ਕੋਈ ਇਹਨਾਂ ਨੂੰ ਖੰਡ ਪੱਤੀ ਦੇ ਦੀ, ਸੌਦੇ ਪੱਤੇ ਤੇ ਵੀ ਤੰਗ ਆ। ਤੇ ਬੈਂਕਾਂ ਵਾਲੇ ਵੱਖਰੇ ਖਰਾਬ ਕਰਦੇ ਆ, ਜਿਹੜੇ ਬੈਂਕ ਵਾਲੇ ਲੋਨ ਲਏ ਹੋਏ ਆ, ਉਹ ਵੱਖਰੇ ਖਰਾਬ ਕੀਤੀ ਜਾਂਦੇ ਆ ਬੈਂਕਾਂ ਵਾਲੇ, ਤੇ ਆੜ੍ਹਤੀਏ ਵੱਖਰੇ ਖਰਾਬ ਕੀਤੀ ਜਾਂਦੇ ਆ ਵੀ ਸਾਡੇ ਪੈਸੇ ਪੈਸੇ ਮੋੜ। ਪੈਲੀ ਸਾਡੀ ਲੁੜ ਗਈ ਤੇ ਅਸੀਂ ਕਿੱਥੋਂ ਦੇਈਏ? ਸਾਡੀ ਜ਼ਮੀਨ ਜਦੋਂ ਲੁੜ ਗਈ ਤੇ ਅਸੀਂ ਕਿਹਨੂੰ ਦੇਈਏ, ਕੀ ਦੇਈਏ ਉਹਨਾਂ ਨੂੰ?
ਮੇਰੇ
ਤੇ ਮਕਾਨ ਸਾਡੇ ਉਹ ਘਰੇ ਬਾਰਿਸ਼ ਹੋ ਰਹੀ ਹੈ, ਉਹ ਘਿਰ ਗਏ ਨੇ, ਦਲਵਾੜਾਂ ਅ, ਪਾਈਆਂ ਪਈਆਂ ਪਈਆਂ ਨੇ। ਅਸੀਂ ਹੁਣ ਕਿੱਧਰ ਜਾਈਏ ਤੇ ਕਿੱਧਰ ਨਾ ਜਾਈਏ?
ਮੇਰੇ ਸਾਥੀਓ, ਧਿਆਨ ਨਾਲ ਗੱਲ ਕਰਨੀ।
ਉਹ ਲੈ ਲੈਣਾ ਤੈਨੂੰ।
ਵੇਖੋ, ਬੜੇ ਦੁੱਖ ਦੀ ਗੱਲ ਆ ਕਿ ਕਾਫੀ ਸਾਡਾ ਨੁਕਸਾਨ ਹੋ ਗਿਆ। ਪੂਰੀ ਘਰ ਦੀ ਵਰਤਣ ਵਾਲੀ ਚੀਜ਼, ਸਾਡੀ ਜ਼ਮੀਨ, ਡੰਗਰ, ਵਹੀਕਲ ਸਾਰੇ ਖਤਮ ਹੋ ਗਏ ਆ। ਪਰ ਬਹੁਤ ਸਾਡੇ ਜਿਹੜੇ ਪੰਜਾਬ ਦੇ ਦਾਨੀ ਆ, ਕੁਝ ਕਲਾਕਾਰ, ਕੁਝ ਹੋਰ ਵੀ ਬਾਹਰੋਂ ਦਸ ਗੱਡੀਆਂ ਪ੍ਰੈਸ ਵਾਲਾ ਦੱਸਣ ਡਿਆ ਸੀ, ਦਸ ਟੇਲਰ ਆਏ ਹੋਏ ਦਾਨੀ, ਲੇਕਿਨ ਇਹਨਾਂ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਜਿੰਨਾ ਚਿਰ ਸਾਡੀ ਸਰਕਾਰ ਸਾਡਾ ਮੁਆਵਜ਼ਾ ਨਹੀਂ ਦਿੰਦੀ। ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ, ਲੇਕਿਨ ਸਰਕਾਰ ਵੀ ਮੁਆਵਜ਼ਾ ਤਾਂ ਦੇਗੀ ਕਿ ਤੁਸੀਂ ਇੱਕ ਲਿਸਟ ਆਪਦੇ ਤੌਰ ਤੇ ਬਣਾਉਣੀ ਆ।
ਕਿਹੜੀ ਪੈਲੀ ਸੀਗੀ ਤੁਹਾਡੇ ਕੋਲੇ, ਕਿੱਲੇ ਨੰਬਰ ਹੈਗੇ ਆ, ਕਿਹੜਾ ਰਕਬਾ ਸੀਗਾ, ਕਿਹੜੀ ਬੁਰਜੀ ਆ, ਕਿੰਨੇ ਤੋਂ ਕਿੰਨੇ ਤੱਕ ਆ। ਇੱਥੇ ਤੁਸੀਂ ਦੱਸਿਆ ਡੇਢ ਕਿਲੋਮੀਟਰ ਦੂਰੀ ਤੋਂ ਜਿੰਨੀਆਂ ਇਧਰ ਪਾਣੀ ਨੇ ਜਿਹੜੀਆਂ ਆਈਆਂ ਫਸਲਾਂ ਤਬਾਹ ਕਰ ਦਿੱਤੀਆਂ। ਇਸੇ ਤਰ੍ਹਾਂ ਵਿਸਤਾਰ ਨਾਲ ਲਿਖਣਾ ਹੈ। ਬੁਰਜੀ ਨੰਬਰ ਕਿੰਨਾ ਹੈ, ਠੀਕ ਆ, ਕਿੰਨੀ ਮੇਰੀ ਪੈਲੀ ਸੀਗੀ, ਉਹਦੀ ਲਿਸਟ ਬਣਾ ਕੇ ਜੇਕਰ ਸਰਕਾਰ ਮੁਆਵਜ਼ਾ ਦੇ ਦੇ ਤੇ ਬੜੀ ਮਿਹਰਬਾਨੀ ਉਹਨਾਂ ਦੀ। ਜੇਕਰ ਸਰਕਾਰ ਮੁਆਵਜ਼ਾ ਨਹੀਂ ਦਿੰਦੀ ਤੇ ਆਪਾਂ ਸਮਾਜਿਕ ਨਿਆਂ ਮੰਤਰੀ ਸਾਡੇ ਠਾਪਲੇ ਸਾਹਿਬ ਜੀ ਹੈਗੇ ਆ, ਤੁਹਾਡੇ ਪਿੰਡਾਂ ਦੀ ਰਿਪੋਰਟ ਲਿਜਾ ਕੇ ਆਪਾਂ ਉਹਨਾਂ ਨੂੰ ਬਾਈ ਨੇਮ ਉੱਥੇ ਮਿਲ ਕੇ ਤਾਂ ਆਪਾਂ ਉਹਨਾਂ ਤੋਂ ਆਰਡਰ ਕਰਵਾ ਸਕਦੇ ਆ, ਉਹਨਾਂ ਦਾ ਇੱਥੇ ਟਾਈਮ ਵੀ ਰਖਾ ਸਕਦੇ ਆ। ਪਰ ਜੇਕਰ ਤੁਸੀਂ ਚਾਹੋ ਤਾਂ ਉਹਨਾਂ ਕੋਲੇ ਬਹੁਤ ਪਾਵਰ ਹੈਗੀ ਆ, ਸਮਾਜਿਕ ਨਿਆਂ ਮੰਤਰੀ ਆ ਜਿਹੜੇ ਸਮਾਜ ਦੇ ਫੈਸਲੇ ਕਰਦੇ ਆ, ਜਿਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸੀਗਾ, ਉਹਨਾਂ ਦੀ ਪੋਸਟ ਤੇ ਸਾਡੇ ਠਾਪਲਾ ਜੀ ਬੈਠੇ ਹੋਏ ਨੇ, ਉਹਨਾਂ ਨੂੰ ਆਪਾਂ ਰੂਬਰੂ ਮਿਲ ਸਕਦੇ ਹਾਂ। ਕਰਾਂਗੇ ਤਿਆਰੀ ਆਪਾਂ। ਮੈਂ ਭਰੋਸਾ ਦਵਾਉਣਾ ਕਿ ਭਾਈ ਵੇਖੋ, ਲਿਸਟ ਬਣਾਉਣੀ ਜ਼ਰੂਰੀ ਆ ਤੇ ਲਿਸਟ ਤੋਂ ਨਾਲ ਤੁਹਾਡਾ ਇੱਕ ਪਿੰਡ ਚੋਂ ਇੱਕ ਬੰਦਾ ਤਾਂ ਸਾਡੇ ਨਾਲ ਤੁਰਨਾ ਜ਼ਰੂਰੀ ਹੈ। ਜੇ ਸਾਰੇ ਨਹੀਂ ਤੁਰ ਸਕਦੇ, ਇੱਕ ਬੰਦਾ, ਫਿਰ ਜੇ ਤੁਸੀਂ ਦਸ, ਬਾਰਾਂ, ਪੰਦਰਾਂ, ਵੀਹ ਪਿੰਡਾਂ ਦੀ ਰਿਪੋਰਟ ਬੁਲਾ ਲੈਂਦੇ ਹੋ ਤੇ ਆਪਾਂ ਉਹਨਾਂ ਤੋਂ ਟਾਈਮ ਵੀ ਲੈ ਲਾਂਗੇ, ਉਹਨਾਂ ਤੋਂ ਆਰਡਰ ਵੀ ਕਰਵਾ ਸਕਦੇ ਹਾਂ। ਤਾਂ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਕਿ ਮੇਰੀ ਗੱਲ ਨੂੰ ਸਮਝ ਕੇ ਮੇਰਾ ਵੀ ਸਾਥ ਦਿਓ ਤੇ ਮੈਂ ਵੀ ਤੁਹਾਡੇ ਲਈ ਰਾਤ ਦਿਨ ਮਿਹਨਤ ਕਰਕੇ ਤਿਆਰ ਹਾਂ ਇਨਸਾਫ ਦਿਵਾਉਣ ਲਈ ਜਿਹੜਾ ਤੁਸੀਂ ਮੁਆਵਜ਼ਾ ਮੰਗਦੇ ਹੋ। ਇਹ ਬਹੁਤ ਵੱਡੀ ਬਾਈ ਨੇ ਗੱਲ ਕਹੀ ਕਿ ਜਿਹੜੇ ਤਾਂ ਦਰਿਆ ਦੇ ਪਰਲੇ ਪਾਸੇ ਸੀ ਫਸਲਾਂ, ਉਹ ਤਾਂ ਡੁੱਬ ਗਈਆਂ, ਦੂਸਰੇ ਪਾਸੇ ਜਿਹੜਾ ਆ ਬੰਨ ਲੱਗਿਆ ਹੋਇਆ ਇਹਦੇ ਚੋਂ ਪਾਣੀ ਸਿੰਮਣਾ ਸ਼ੁਰੂ ਹੋ ਗਿਆ, ਉਹ ਸੇਮ ਆਉਣੀ ਸ਼ੁਰੂ ਹੋ ਗਈ। ਇਹ ਵੀ ਹਿਸਾਬ ਨਾਲ ਫਸਲ ਜਿਹੜੀ ਹੈਗੀ ਆ ਬਰਬਾਦ ਹੋਣ ਦੇ ਚਾਂਸ ਹੈਗੇ ਆ। ਇਹਦੇ ਤੇ ਵੀ ਆਪਾਂ ਪੈਰਵਾਈ ਕਰਾਂਗੇ। ਨਾਲ ਅਸੀਂ ਲਿਖਦੇ ਹਾਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਸੀਂ ਇਹ ਪੁੱਛਣਾ ਵੀ ਚਾਹੁੰਦੇ ਹਾਂ ਵੀ ਹਰ ਸਾਲ ਤੁਸੀਂ ਪੰਜਾਂ ਸਾਲਾਂ 'ਚ ਦੋ ਜਾਂ ਤਿੰਨ ਵਾਰੀ ਸਾਡਾ ਦਰਿਆ ਦੀ ਸਫਾਈ ਕਰਾਉਣ ਦਾ ਖਰਚਾ ਤਾਂ ਪਾਉਂਦੇ ਹੋ, ਪਰ ਇੱਥੇ ਕਦੀ ਜੇਸੀਬੀ, ਕਦੀ ਕੋਈ ਸਫਾਈ ਕਰਨ ਦਾ ਕੋਈ ਚਾਂਸ ਨਹੀਂ ਹੈ। ਜੇਕਰ ਸਰਕਾਰ ਵਧੀਆ ਤਰੀਕੇ ਨਾਲ ਜਿਹੜੀ ਗ੍ਰਾਂਟ ਉਹ ਪਾਸ ਕਰਾ ਕੇ ਕਾਗਜ਼ਾਂ 'ਚ ਖੁਰਦ-ਫੁਰਦ ਕਰਦੀ ਆ, ਉਹੋ ਹੀ ਗ੍ਰਾਂਟ ਦੇ ਨਾਲ ਜੇ ਸਹੀ ਤਰੀਕੇ ਨਾਲ ਸਫਾਈ ਹੋ ਜਾਵੇ ਤੇ ਸਾਡਾ ਪਾਣੀ ਜਿਹੜਾ ਹੈਗਾ ਤਾਂ ਨਹੀਂ ਚੜ੍ਹ ਸਕਦਾ। ਤੇ ਨਾਲ ਮੈਂ ਦੱਸਣਾ ਚਾਹੂੰਗਾ ਕਿ ਸਾਰਿਆਂ ਨੂੰ ਵੀ ਐਤਕੀ ਪਾਣੀ ਜੁੜਨ ਦਾ ਵੱਡਾ ਕਾਰਨ ਇਹ ਆ ਕਿ ਸਰਕਾਰ ਨੇ ਆਪਦੀ ਮਨਮਰਜ਼ੀ ਨਾਲ ਨਹਿਰਾਂ ਬੰਦ ਕਰ ਦਿੱਤੀਆਂ। ਉਹ ਪਾਣੀ ਜਿਹੜਾ ਨਹਿਰਾਂ 'ਚ ਜਾਂਦਾ ਸੀਗਾ ਉਹ ਇੱਥੇ ਇਕੱਠਾ ਹੋ ਗਿਆ, ਇਕੱਠਾ ਹੋਣ ਦੇ ਕਾਰਨ ਸਾਨੂੰ ਪਾਣੀ ਨੁਕਸਾਨ ਫਸਲਾਂ ਨੂੰ ਕਰ ਗਿਆ। ਇਹ ਸਰਕਾਰ ਦੀ ਲਾਪਰਵਾਹੀ ਵੀ ਸਮਝ ਸਕਦੇ ਹਾਂ, ਇਹ ਸਰਕਾਰ ਦੀ ਨੀਤੀ ਵੀ ਹੈਗੀ ਆ ਕਿ ਜੇ ਪਾਣੀ 'ਚ ਬੰਦੇ ਲਤਾੜੇ ਜਾਣ, ਡੁੱਬੇ ਜਾਣ ਤੇ ਸਾਡੀ ਲੋੜ ਮਹਿਸੂਸ ਕਰਨਗੇ। ਤਾਂ ਆਪ ਆ ਕੇ ਵੀਡੀਓ ਬਣਾ ਰਹੇ ਆ, ਪਬਲਿਕ ਸਿਟੀ ਬਣਾ ਰਹੇ ਆ। ਇਹ ਗੰਦੀ ਸਿਆਸਤ ਜਿਹੜੀ ਹੈਗੀ ਆ ਇਹ ਖਤਮ ਕਰਨੀ ਚਾਹੀਦੀ ਹੈ ਸਰਕਾਰ ਨੂੰ। ਤਾਂ ਜੇ ਤੁਸੀਂ ਸਮਝਦੇ ਹੋਏ ਤੇ ਇਹ ਤਾਂ ਮੰਗ ਕਰਨੀ ਪੈਣੀ ਹੈ ਨਾ ਵੀ ਜਦੋਂ ਪਾਣੀ ਆਉਂਦਾ ਨਾ ਪਹਿਲੋਂ ਨਹਿਰਾਂ ਛੱਡੋ। ਕੋਈ ਵੱਡੀ ਗੱਲ ਆ? ਹਰ ਇੱਕ ਪਿੰਡ ਚੋਂ ਦੋ ਟਰਾਲੀਆਂ ਕੱਢ ਕੇ ਬੰਦਾ, ਜੇ ਸਰਕਾਰ ਨਹੀਂ ਮੰਨਦੀ ਤੇ ਉੱਥੇ ਤੁਸੀਂ ਪੁਲ ਜਾਮ ਕਰ ਸਕਦੇ ਹੋ, ਤਾਂ ਉਹ ਨਹਿਰਾਂ ਤੁਸੀਂ ਛਡਾ ਸਕਦੇ ਹੋ। ਅੱਗੇ ਕਿਸਾਨ ਸੀਗੇ ਬਹੁਤ।
ਮਾੜੇ ਮਾੜੇ ਮੁੱਦੇ ਤੇ ਚੱਕਾ ਜਾਮ ਕਰ ਦਿੰਦੇ ਸੀ। ਐਤਕੀ ਪਾਣੀ ਦੇ ਵਿੱਚ ਕਿਸੇ ਵੀ ਕਿਸਾਨ ਨੇ ਨਹੀਂ ਕਿਹਾ ਕਿ ਨਹਿਰਾਂ ਬੰਦ ਕਿਉਂ ਕੀਤੀਆਂ ਹੋਈਆਂ, ਪਾਣੀ ਮਾਰ ਲਿਆ ਸਾਨੂੰ, ਨਹਿਰਾਂ ਛੱਡੀ ਜਾਵੇ। ਕਿਸਾਨ ਦੀ ਸੀ ਨਾ ਫਸਲ ਤੇ ਕਿਸਾਨ ਜਥੇਬੰਦੀਆਂ ਸੀ ਨਾ, ਕਿਉਂ ਮੂੰਹ ਬੰਦ ਹੋਇਆ ਉਹਨਾਂ ਦਾ? ਆ ਕੇ ਸਿਆਸੀ ਲੋਕਾਂ ਦੇ ਨਾਲ ਉਹ ਵੀਡੀਓ ਬਣਾਉਂਦੇ ਰਹੇ ਆ, ਮੀਟਿੰਗਾਂ ਕਰਦੇ ਰਹੇ ਆ, ਇਹ ਆਪਦੇ ਨੰਬਰ ਬਣਾਉਂਦੇ ਰਹੇ ਆ, ਲੇਕਿਨ ਕਿਸਾਨ ਦਾ ਨੁਕਸਾਨ ਹੋ ਰਿਹਾ ਪਰ ਬੋਲਣ ਦੀ ਹਿੰਮਤ ਨਹੀਂ ਰੱਖੀ। ਮੈਂ ਬੇਨਤੀ ਕਰਦਾ ਕਿ ਵੇਖੋ, ਜਦੋਂ ਕੋਈ ਲੋੜਵੰਦ ਪੀੜਤ ਹੈਗਾ ਉਹਦੇ ਨਾਲ ਖੜਨਾ ਚਾਹੀਦਾ। ਤਾਂ ਮੈਂ ਤੁਹਾਡੇ ਤੋਂ ਆਸ ਰੱਖਦਾ ਤੁਸੀਂ ਮੈਨੂੰ ਲਿਸਟ ਬਣਾ ਕੇ ਦੇਵੋਗੇ ਤੇ ਮੈਂ ਤੁਹਾਡੇ ਨਾਲ ਤਿਆਰੀ ਕਰਾਂਗਾ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।